ਦਾਂਗੇ ਉਹ। ਚੱਲ।
ਅੱਜ ਤੁਹਾਨੂੰ ਦਿਖਾ ਰਹੇ ਹਾਂ ਡਾਕਟਰ ਸਾਹਿਬ ਪੱਠੇ ਕਿਵੇਂ ਵੱਢ ਰਹੇ ਆ।
ਭਰਾਵਾ, ਵੱਢਣੇ ਪੈਂਦੇ ਆ, ਕਬੀਲਦਾਰੀ ਆ। ਇਹ ਵੀ ਇੱਕ ਨਾ ਡਿਊਟੀ ਆ, ਇਹ ਰੋਜ਼ ਲੈ ਕੇ ਜਾਣੇ ਪੈਂਦੇ ਆ ਅਮਨ ਸਿਓਂ।
ਬਾਈ।
ਹਾਂ।
ਦੁੱਧ ਵੀ ਤੁਸੀਂ ਪੀਂਦੇ ਆ?
ਓ ਭਰਾਵਾ, ਦੁੱਧ ਦੀ ਗੱਲ ਸੁਣ ਲਾ, ਦੁੱਧ ਡੇਅਰੀ 'ਚ ਸਾਰਾ।
ਅੱਛਾ।
ਦੁੱਧ ਡੇਅਰੀ 'ਚ ਪੀਣ ਜੋਗਾ ਮਸਾਂ, ਉਹ ਵੀ ਥੋੜ੍ਹਾ ਥੋੜ੍ਹਾ ਰੱਖੀ ਦਾ ਕਿ ਵੀ ਬਾਈ ਮਹਿੰਗਾਈ ਇੰਨੀ ਆ, ਸੂਤ ਹੀ ਨਹੀਂ ਆਉਂਦਾ ਕੰਮ, ਸੌਦਾ ਪੱਤਾ ਹੀ ਨਹੀਂ ਪੂਰਾ ਆਉਂਦਾ ਬਾਈ, ਜੇ ਦੁੱਧ ਨਾ ਪਾਈਏ ਤਾਂ।
ਠੀਕ ਆ।
ਹਾਂ, ਇਹ ਤਾਂ ਬਸ ਟੱਕਰਾਂ ਵੀ ਟਾਈਮ ਪਾਸ ਹੁੰਦਾ।
ਬਾਈ।
ਆਪਾਂ ਕਿਹੜਾ ਕਦੇ ਖੋਆ ਮਾਰ ਲਿਆ ਦੁੱਧ ਦਾ।
ਠੀਕ। ਬਾਈ ਯਾਰ, ਤੂੰ ਥੋੜ੍ਹਾ ਬਹੁਤਾ ਰੱਖਿਆ ਕਰੋ ਨਾ ਪੀਣ ਵਾਸਤੇ ਵੀ।
ਉਹ ਪੀਣ ਭਰਾਵਾ, ਦੁੱਧ ਡੇਅਰੀ 'ਚ, ਦਹੀਂ ਮੁੱਲ ਲਿਆਈ ਦੀ ਆ ਖਾਣ ਨੂੰ।
ਕਿੰਨੀ ਮਿਹਨਤ ਕਰਦਾ ਤੂੰ ਦੇਖ। ਅੱਛਾ।
ਵੇਖ ਲਾ, ਸਾਡੀ ਜੱਟਾਂ ਦੀ ਉਹ ਵੇਖ ਲਾ ਕੰਮ ਸਾਡੇ ਵੀ। ਦੱਸ ਵੀ ਕੋਈ ਕਿਲੋ ਦਹੀਂ ਨਹੀਂ ਬਣਾ ਸਕਦੀਆਂ ਬੁੜੀਆਂ ਯਾਰ। ਜ਼ਮਾਨਾ ਐਸਾ ਆ ਗਿਆ ਬਾਈ, ਜੇ ਘਰੇ 2 ਕਿਲੋ ਰੱਖ ਲਈਏ ਤਾਂ ਪੈਸੇ ਸਿਰ ਚੜ੍ਹ ਜਾਂਦੇ ਆ।
ਅੱਛਾ।
ਜਵਾਕ ਨਹੀਂ ਨਿੱਕੇ ਨਿੱਕੇ ਆਪਾਂ ਨਾ।
ਹਾਂ ਹਾਂ।
5-10 ਦੀਆਂ ਪਕੌੜੀਆਂ ਤੇ ਵਿਰ ਜਾਂਦੇ ਸੀ। ਪੰਜਾਂ ਦੀਆਂ ਕਿ ਉਹ ਤਾਂ ਆਪਣੇ ਟਾਈਮ ਮਤਲਬ, ਹਾਂ, ਬਸ ਪੰਜਾਂ ਕੁ ਦੀਆਂ ਬਹੁਤ ਹੁੰਦੀਆਂ, ਇੰਨੀਆਂ ਆ ਜਾਂਦੀਆਂ ਸੀਗੀਆਂ।
ਆਪਣੇ
ਤਾਏ ਦਲੀਪ ਦੀ ਦੁਕਾਨ ਚੋਂ। ਤਾਇਆ ਦਲੀਪ ਨਹੀਂ ਦੁਕਾਨ ਸੀ ਤਾਏ ਦਲੀਪ ਦੀ, ਹੁਣ ਵੀ ਹੈਗੀ ਆ ਉਹ ਤਾਂ। ਤੇ ਹੁਣ ਵੇਖ ਲਾ ਬਾਈ, ਆਥਣ ਦਾ 100 ਰੁਪਈਆ ਦੋਨਾਂ ਜਵਾਕਾਂ ਦਾ ਮੇਰਿਆਂ ਦਾ।
ਠੀਕ ਆ।
ਕੁਰਕੁਰੇ, ਹੁਣ ਉਹ ਜੇ ਕੁਰਕੁਰੇ ਮੈਂ ਪਹਿਲਾਂ ਹਟਾ ਤੇ, ਹੁਣ ਉਹਨਾਂ ਨੇ ਕੀ ਕਰਿਆ ਕੰਜਰਾਂ ਨੇ, ਵਿੱਚ ਖੇਡਾਂ ਖੂਡਾਂ ਜਿਹੀਆਂ ਪਾਉਣ ਲੱਗ ਪਏ।
ਅੱਛਾ।
ਖੇਡਾਂ ਵਾਲੇ ਕੁਰਕੁਰੇ ਆਉਣ ਲੱਗ ਪਏ, ਉਹ ਫੇਰ ਨਹੀਂ ਹਟਦੇ, ਹੁਣ ਫੇਰ ਲਿਆਉਂਦੇ ਆ। ਮੈਂ ਯਾਰ ਨਾ ਉਹੀ ਗੱਲ ਵੀ 2 ਕਿਲੋ ਦੁੱਧ ਤਾਂ ਉਹੀ ਰੋਜ਼ ਦਾ ਆਈਂ ਪੀ ਜਾਂਦੇ ਵੀ ਕੁਰਕੁਰੇ ਸਮਝ ਲਾ ਖਾ ਲਏ ਤੇ 2 ਕਿਲੋ ਦੁੱਧ ਪੀ ਗਏ।
ਬਾਈ, ਕੁਰਕੁਰੇ ਬੰਦ ਹੋਣੇ ਚਾਹੀਦੇ ਆ ਯਾਰ।
ਯਾਰ, ਕੁਰਕੁਰੇ ਬੰਦ ਹੋਣੇ ਚਾਹੀਦੇ ਆ ਬਈ, ਜਵਾਕਾਂ ਦੇ ਨਾ ਇਨਫੈਕਸ਼ਨ ਹੁੰਦੀ ਆ।
ਇਨਫੈਕਸ਼ਨ ਹੁੰਦੀ, ਹਾਂ।
ਬਹੁਤ ਜ਼ਿਆਦਾ ਇਨਫੈਕਸ਼ਨ ਹੁੰਦੀ ਆ ਜਵਾਕਾਂ ਨੂੰ ਕੁਰਕੁਰਿਆਂ ਤੋਂ।
ਇਹਦੇ ਨਾਲੋਂ ਮੈਂ ਤੈਨੂੰ ਇੱਕ ਹੋਰ ਰਾਏ ਦਿੰਦਾ, ਉਹ ਪੈਕਟ ਦੇ ਵਿੱਚ ਨਹੀਂ ਜਿਹੜੇ ਆਪਾਂ ਘਰੇ ਤਲਦੇ, ਹਾਂ। ਉਹ ਚੀਜ਼ ਲਿਆ ਕੇ ਰੱਖਿਆ ਕਰੋ, ਉਹ ਤਲ ਦਿਆ ਕਰੋ ਬੱਚਿਆਂ ਨੂੰ, ਉਹ ਸਹੀ ਰਹਿੰਦੀ ਆ ਬਾਈ।
ਉਹ ਯਾਰ, ਉਹ ਬਸ ਉਹ ਖਾਂਦੇ ਨਹੀਂ ਘਰੇ ਤਾਂ ਨਾ ਪੈਕਟ ਲੈ ਕੇ।
ਬਸ ਉਹਦੀ ਆਪਾਂ ਘਾਲੋ ਕਰਦੇ ਆ ਵੀ ਬਸ ਕਿੱਥੇ ਤੁਰੇ ਜਾਂਦੇ ਨੇ, ਆਪਾਂ ਪੈਕਟ ਸੋਹਣੇ ਜਿਹੇ ਵੇਖ ਕੇ ਜਵਾਕਾਂ ਨੇ ਮੰਗ ਲੈਣੇ ਵੀ ਉਹ ਪੈਕਟ ਲੈਣਾ।
ਨਹੀਂ, ਉਹ ਜਵਾਕਾਂ ਨੂੰ ਆਦਤ ਵੀ ਆ, ਜਵਾਕਾਂ ਨੂੰ ਆਦਤ ਆ ਜਾਣ ਦੀ ਦੁਕਾਨ ਤੇ, ਘਰੇ ਜਿਹੜੀ ਚੀਜ਼ ਪਈ ਆ ਖਾਂਦੇ ਨਹੀਂ।
ਉਹ ਨਹੀਂ ਖਾਂਦੇ, ਹਾਂ।
ਹੁਣ ਆਹ ਪੱਠਿਆਂ ਦੇ ਲਾ ਲਾ, ਚਲੋ ਆਪਾਂ ਕਹਿ ਦਿੰਦੇ ਨਾਲੇ ਤਾਂ ਢੂਈ ਦੀ ਕਸਰਤ ਆ।
ਹਾਂ।
ਠੀਕ ਆ, ਨਾਲੇ ਸੱਜਰੇ ਪੱਠੇ ਪਸ਼ੂਆਂ ਵਾਸਤੇ ਯਾਰ, ਚੱਲ। ਠੀਕ ਆ, ਤੇ ਕਈ ਬੜੇ ਆਲਸੀ ਆ, ਵੱਢਦੇ ਨਹੀਂ। ਹੁਣ ਮੇਰਾ ਟਾਈਮ ਆ ਵੀ ਮੈਂ ਇਸ ਟਾਈਮ ਆ ਕੇ ਪੱਠੇ ਵੱਢਣੇ ਹੀ ਵੱਢਣੇ ਆ ਬਾਈ।
ਠੀਕ ਆ, ਇਹ ਇੱਕ ਟਾਈਮ ਹੀ ਰੱਖਿਆ ਤੂੰ?
ਹਾਂ ਵੀ ਤਾਜ਼ੇ ਲੈ ਕੇ ਜਾਣੇ ਆ, ਐ ਨਹੀਂ ਵੀ 2 ਦਿਨਾਂ ਦੇ ਲੈ ਗਿਆ। ਉਹ ਰਿਸ਼ਤੇਦਾਰੀ 'ਚ ਭਾਵੇਂ ਜਾਣਾ ਤਾਂ ਕਿਤੇ ਲੈ ਜਾਈਏ, ਨਹੀਂ ਤਾਂ ਨਹੀਂ।
ਠੀਕ ਆ।
ہور کوئی گل بات؟
ہور کی، ਜਵਾਰ ਨੂੰ ਕੀੜੀ ਪੈ ਗਈ ਸੀ، ਅੱਧੇ ਰਹਿ ਗਏ ਪੱਠੇ ਮਾੜੇ ਕਰਮਾਂ ਨੂੰ।
ਬਾਈ ਸਪਰੇਅ ਸਪਰੇਅ ਸਪਰੂ ਕਰ ਦੇਣੀ ਸੀ ਚੰਗੀ।
ਵੀ ਕਰੀਆਂ, ਹੈਂ। ਸਪਰੇਅ ਅੱਜ ਤੰਤ ਹੀ ਹੈ ਨਹੀਂ, ਜਦੋਂ ਨੂੰ ਸਪਰੇਅ ਅਸਰ ਕਰਦੀ ਆ, ਉਦੋਂ ਨੂੰ ਉਦੋਂ ਨੂੰ ਕੀੜੀ ਖਾ ਜਾਂਦੀ ਆ।
ਪੱਠੇ ਵੱਢੇ ਜਾਂਦੇ ਆ। <laughs> ਅੱਛਾ, ਕੀੜੀ کھا جاندی آ۔
ਹਾਂ, ਪੱਠੇ ਵੱਢ ਦਿੰਦੀ ਆ ਉਦੋਂ ਨੂੰ।
ٹھیک۔
ਹੁਣ ਵੇਖ ਲਾ، ਬਾਜਰਾ ਬਾਹਲਾ ਤੇ ਜਵਾਰ ਥੋੜ੍ਹੀ ਆ۔
ਬਾਈ ਮਹਾਰਾਜ ਨੇ ਯਾਰ ਉਹਨਾਂ ਨੂੰ ਵੀ ਦੇਣਾ।
ਓ ਯਾਰ ਓ ਯਾਰ 15 ਹੋਰ ਬਥੇਰਾ ਕੁਛ ਪਿਆ, ਪੈਂਦੀਆਂ ਆ ਘਾਹ ਜੋ ਤੱਲੇ ਨੂੰ ਕਹੋਗਾ।
ਉਹਨਾਂ ਦੇ ਵੀ ਮੂੰਹ ਲੱਗਾ ਕਿਵੇਂ ਨਾ ਕਿਵੇਂ। ਜਿਹੜੀ ਚੀਜ਼ ਉਹਨਾਂ ਦੇ ਕਰਮਾਂ 'ਚ ਲਿਖੀ ਹੈ ਵੀ ਖਾਣੀ ਆ ਉਹਨਾਂ ਨੇ, ਉਹ ਤਾਂ ਖਾਣੀ ਖਾਣੀ
ਤੱਲਾ ਜਿਹੜਾ ਉੱਗਰਦਾ, ਕਦੇ ਵੇਖੀ ਹੈ ਕੀੜੀ ਪਈ, ਹੈਂ?
ਨਹੀਂ ਵੇਖੀ।
ਉਹ ਮੈਂ ਬੂਝੇ ਵਾਲਾ ਬਾਜਰਾ ਜਿਹਾ ਲਾਇਆ।
ਅੱਛਾ।
ਉਹਨੂੰ ਨਾ ਕੀੜੀ ਨਾ ਕੁਛ, ਉਹਨੂੰ ਨਾ ਸੁੰਡੀ, ਕੁਛ ਵੀ ਨਹੀਂ ਪੈਂਦਾ। ਉਹਨੂੰ ਭਾਵੇਂ ਰੇਹ ਵੀ ਨਾ ਪਾ।
ٹھیک۔
ਇਹ ਨਾ ਕਹਿੰਦੇ ਆ, ਇਹ ਸੀਰਮ ਹੁੰਦਾ ਹਰ ਚੀਜ਼ ਦਾ। ਹੁਣ ਇਹ ਜਿਹੜਾ ਇਹਦਾ ਮੰਨ ਲਓ ਇਹਨੂੰ ਭੱਜ ਕੇ ਅਟੈਕ ਹੁੰਦਾ।
ਹਾਂ।
ਜਿਹੜੇ ਉਹਨਾਂ ਨੂੰ ਅਟੈਕ ਹੀ ਨਹੀਂ ਹੁੰਦਾ, ਉਹ ਇਹੋ ਜਿਹਾ ਉਹਦੀ ਕੁਆਲਿਟੀ ਆ।
ٹھیک آ۔
ਉਹ ਰਾਜੂ ਨੂੰ ਕਹਿ ਖੁੱਡ ਕਰੂਗਾ ਬੰਦ ਯਾਰ।
ਕਹਿਨਾ، ਕਹਿਨਾ، ਮੈਂ ਆਵਾਜ਼ ਦਿੰਦਾ।
ਕਿੱਥੇ ਆ ਰਾਜੂ ਓਏ? ਓਏ ਆਹ ਪੱਠਿਆਂ 'ਚ ਪਾਣੀ ਟੁੱਟਿਆ ਪਿਆ ਤੇਰਾ। ਹੋਰ ਯਾਰ, ਜਿਹੜੇ ਮਗਰੋਂ ਕੋਈ ਫੁੱਟਣੇ ਆ, ਰੇਹ ਪਾਈਏ ਅੱਜ ਨਾਲ ਇਹਨਾਂ ਦੀ ਯਾਰ।
ਹਾਂ ਹਾਂ, ਰੇਹ ਰੂ ਪਾ ਬਈ।
ਓ ਯਾਰ ਬਸ ਨਾ, ਜੀ ਤਾਂ ਕਰਦਾ ਨਹੀਂ, ਪਾਉਣੀ ਤਾਂ ਪੈਂਦੀ ਆ, ਵੱਧਦੇ ਨਹੀਂ ਮੁੜ ਕੇ ਯਾਰ। ਹੁਣ ਆਹ ਗਿੱਲੇ 'ਚ ਕਿਵੇਂ ਵੱਢਾਂ ਯਾਰ? ਆਹ ਵੇਖ ਇੱਧਰ, ਲੈ, ਲੈ। ਕੰਮ ਵੇਖ ਕਰ ਇੱਧਰ, ਲੈ। ਵੇਖ। ਕੀ ਯਾਰ ਬੰਦਾ ਕਰੇ। ਲੈ ਕੇ ਵੀ ਜਾਣਾ ਗਿੱਲੇ 'ਚੋਂ।
ਮੇਰੇ ਵਾਸਤੇ ਹੀ ਵੱਢ ਦੀਂ।
ਉਹ ਤਾਂ ਹਾਂ, ਐਂ ਕਰ, ਪਊਆ ਲਿਆ। ਪਊਆ ਲਿਆ, ਇੱਕ ਪਾਂਤ ਸਿੱਧੀ ਲੈ ਜਾਂਦੇ ਸਿਰੇ ਨੂੰ।
ਅੱਛਾ, ਪਊਆ ਤੈਨੂੰ ਲਿਆ ਦਿੰਨਾ ਮੈਂ, ਤੂੰ ਪਾਂਤ ਸਿੱਧੀ ਲਾ ਦੇ।
ਨਹੀਂ, ਨਹੀਂ, ਪਊਆ ਨਹੀਂ, ਤੂੰ ਵਧੀਆ ਲਿਆ ਯਾਰ। ਪਤਾ ਗੱਲ ਕੀ ਆ, ਫਿਰ ਲੱਦ ਵੀ ਦਊਂਗਾ ਰੇਹੜੀ 'ਚ।
ਅੱਛਾ।
ਲੱਦ ਵੀ ਦਊਂਗਾ, ਤੂੰ ਵਧੀਆ ਲਿਆ ਕਰ, ਐ ਨਹੀਂ ਗੱਲ ਬਣਨੀ।
ਵਧੀਆ ਮੈਂ ਲਾਉਣਾ, ਤੂੰ ਪੱਠੇ ਵੱਢ, ਕਿ ਮੱਛਰ ਖਾਂਦਾ ਤੈਨੂੰ?
ਮੱਛਰ ਬਹੁਤ ਆ ਭਰਾਵਾ।
ਹਾਂ, ਫੇਰ ਤਾਂ ਨਹੀਂ ਲੜਦਾ ਮੱਛਰ ਮੁੱਛਰ।
ਨਾ, ਮੱਛਰ ਕਿਹੜੀ ਹੈਗਾ। ਇਹ ਭੀਂ ਭੀਂ ਕਰਦਾ ਪਿਆ। ਆ ਵੇਖ ਓਏ, ਆ ਵੇਖ। ਐਂ ਖਾਂਦੀ ਏ ਕੀੜੀ ਤੇ ਸੁੰਡੀ। ਆ ਵੇਖ, ਆ ਹੇਠੋਂ ਖਾ ਕੇ ਨਾ, ਇਹਨੂੰ ਐਂ ਪੱਠੇ ਵੇਖ ਲੈ, ਹੇਠੋਂ ਖਤਮ ਕਰਦੀ ਜਾਂਦੀ ਆ ਤੇ ਫਿਰ ਇਹਨੇ ਸੁੱਕਣਾ ਹੀ ਆ ਵੇਖ। ਠੀਕ ਹੈ ਨਾ, ਐਂ ਇਹ ਬਿਮਾਰੀਆਂ ਨਾ, ਦਵਾਈਆਂ ਬਾਹਲਾ ਅਸਰ ਨਹੀਂ ਕਰਦੀਆਂ ਯਾਰ। ਆਇਆ ਖੁੱਡ ਵੇਖੀਏ ਪਹਿਲਾਂ ਪਾਣੀ ਵਾਲੀ ਕਿੱਥੋਂ ਪੈਂਦੀ ਆ, ਮੈਂ ਚੱਪਲਾਂ ਲਾਹ ਦਿਆਂ ਯਾਰ।
ਓਕੇ ਜੀ ਸਾਰਿਆਂ ਨੂੰ।
ਓਹੋ, ਓਏ ਖੁੱਡ ਬੰਦ ਕਰਤੀ।